ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਨੌਂ ਮਈ। ਨੌਂ ਮਈ ਸਤਾਰਾਂ ਸੌ ਦਸ ਨੂੰ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਸੀ, ਉਹ ਪੰਜਾਬ ਪਹੁੰਚਦਾ ਤੇ ਪੰਜਾਬ ਪਹੁੰਚ ਕੇ ਉਹ ਮਾਝਾ ਮਾਲਵਾ ਦੁਆਬੇ ਦੇ ਸਿੱਖਾਂ ਨੂੰ ਚਿੱਠੀਆਂ ਕੱਢਦਾ ਕਿ ਤੁਸੀਂ ਸਾਡੇ ਨਾਲ ਰਲੋ, ਆਪਾਂ ਜਿਹੜਾ ਫਤਿਹਗੜ੍ਹ ਸਾਹਿਬ ਸਰਹਿੰਦ ਦੇ ਵਜ਼ੀਰ ਨੇ ਸਿੱਖਾਂ ਤੇ ਗੁਰੂ ਮਹਾਰਾਜ ਜੀ ਦੇ ਬੱਚਿਆਂ ਤੇ ਕਹਿਰ ਢਾਇਆ, ਉਹਦਾ ਵਧ ਕਰਨਾ, ਉਹਦਾ ਬਦਲਾ ਲੈਣਾ। ਉਹਦੇ ਵਿੱਚ ਜਿਹੜੇ ਮਾਝੇ ਦੇ ਸੀ ਸਿੱਖ, ਉਹ ਮਾਝੇ ਤੋਂ ਤੁਰ ਪਏ, ਪਰ ਜਿਹੜਾ ਆਪਣਾ ਮਲੇਰਕੋਟਲੀਆ ਸ਼ੇਰ ਮੁਹੰਮਦ ਸੀ ਨਾ, ਇਹ ਬੜਾ ਉਤਾਵਲਾ ਹੋਇਆ ਹੋਇਆ ਸੀ, ਕਿਉਂਕਿ ਇਹਦੇ ਭਰਾ ਨੂੰ ਮਾਰ ਦਿੱਤਾ ਸੀਗਾ ਆਪਣੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਉਹਦੇ ਵਿੱਚ ਇਹਨਾਂ ਨੇ ਕੀ ਕੀਤਾ, ਜਦੋਂ ਇੱਥੇ ਪਹੁੰਚਦੇ ਨੇ ਉਹ ਸਤਲੁਜ ਨੂੰ ਪਾਰ ਕਰਦੇ ਨੇ ਤਾਂ ਮਾਛੀਵਾੜੇ ਦੇ ਲੱਗੇ ਲਵੇ ਬਹਿਲੋਲਪੁਰ ਪਿੰਡ ਸੀ ਇੱਕ, ਉੱਥੇ ਉਹ ਆਪਣੀ ਘਾਤ ਲਾ ਕੇ ਫੌਜ ਸ਼ੇਰ ਮੁਹੰਮਦ ਦੇ ਭਤੀਜੇ ਦੀ, ਬਲੀ ਦੀ, ਬਲੀ ਖਾਨ ਦੀ, ਉੱਥੇ ਬੈਠ ਜਾਂਦੀ ਆ। ਤੇ ਜਦੋਂ ਮਾਝੇ ਦੇ ਜਰਨੈਲ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਬੜੀ ਭਾਰੀ ਜੰਗ ਹੁੰਦੀ ਆ ਉੱਥੇ, ਤੇ ਸਾਰੀ ਰਾਤ ਜੰਗ ਹੁੰਦੀ ਹੈ। ਤੇ ਮਾਝੇ ਦੇ ਜਰਨੈਲਾਂ ਦਾ ਕੋਈ ਆਗੂ ਨਹੀਂ ਸੀ, ਸਾਰੇ ਹੀ ਸਿੱਖ ਇੱਕ ਸਿਰ ਦੇ ਸੀ, ਕਹਿਣ ਦਾ ਮਤਲਬ ਇੱਕ ਬਰਾਬਰ ਦੇ ਸੀ। ਇੱਧਰ ਜਰਨੈਲ ਸੀ ਉਹਨਾਂ ਦੇ ਕੋਲੇ, ਮਲੇਰਕੋਟਲੀਆਂ ਦੇ ਕੋਲੇ। ਜੰਗ ਹੋਣ ਤੋਂ ਬਾਅਦ ਸਿੱਖਾਂ ਨੇ ਐਡੀ ਉੱਥੇ ਤਕੜੀ ਜੰਗ ਕਰੀ ਤੇ ਸਾਰੀ ਜੰਗ ਫਤਿਹ ਕਰ ਦਿੱਤੀ। ਜਿਹੜੇ ਮਲੇਰਕੋਟਲੇ ਦੀ ਫੌਜ ਸੀ ਉਹ ਮਰ ਜਾਂਦੀ ਆ। ਮਰਨ ਤੋਂ ਬਾਅਦ ਸਵੇਰ ਦੇ ਟਾਈਮ ਜੈਕਾਰੇ ਛੱਡੇ ਜਾਂਦੇ ਨੇ, ਨਿਤਨੇਮ ਹੁੰਦਾ ਉਸ ਤੋਂ ਬਾਅਦ। ਇਹ ਅੱਜ ਦੇ ਦਿਨ ਨੌਂ ਮਈ ਸਤਾਰਾਂ ਸੌ ਦਸ ਨੂੰ ਆਪਣੇ ਸਤਲੁਜ ਨੂੰ ਪਾਰ ਕਰਕੇ ਮਾਛੀਵਾੜੇ ਦੇ ਲਵੇ ਪਿੰਡ ਦੇ ਕੋਲ ਇਹ ਜੰਗ ਹੁੰਦੀ ਹੈ। ਅੱਜ ਦੇ ਦਿਨ ਦਾ ਜਿਹੜਾ ਸਿੱਖ ਇਤਿਹਾਸ ਹੈ ਉਹ ਸੀ। ਉਸ ਤੋਂ ਬਾਅਦ ਉਹ ਜਰਨੈਲ, ਕੁਝ ਕੁ ਸਿੱਖ ਸ਼ਹੀਦ ਵੀ ਹੁੰਦੇ ਨੇ, ਪਰ ਬਾਅਦ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕੋਲੇ ਪਹੁੰਚ ਕੇ ਤੁਹਾਨੂੰ ਪਤਾ ਕਿ ਗਾਹਾਂ ਚੱਪੜ ਚਿੜੀ ਦਾ ਮੈਦਾਨ, ਗਾਹਾਂ ਫੇਰ ਜੰਗਾਂ ਹੁੰਦੀਆਂ ਨੇ। ਇਹ ਅੱਜ ਦੀ ਸਾਡੀ ਬਹਿਲੋਲਪੁਰ ਪਿੰਡ ਦੀ ਜੰਗ ਸੀ ਜਿਹੜੀ ਮਲੇਰਕੋਟਲੀਆ ਫੌਜ ਦੇ ਨਾਲ ਹੁੰਦੀ ਹੈ। ਇਹ ਅੱਜ ਦਾ ਨੌਂ ਮਈ ਦਾ ਇਤਿਹਾਸ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਂ ਮਈ ਦਾ ਜਿਹੜਾ ਇੱਕ ਸਿੱਖ ਇਤਿਹਾਸ ਸਾਡੇ ਸ੍ਰੀ ਦਰਬਾਰ ਸਾਹਿਬ ਜੀ ਦੇ ਨਾਲ ਸੰਬੰਧਿਤ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਕਰਦੀ ਆ ਸਰਕਾਰ, ਉਸ ਤੋਂ ਬਾਅਦ ਸਿੱਖ ਖਾੜਕੂਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਅਠਾਸੀ ਦੇ ਵਿੱਚ ਜਸਵੀਰ ਸਿੰਘ ਰੋਡੇ ਰਿਹਾ ਹੁੰਦਾ। ਜਸਵੀਰ ਸਿੰਘ ਰੋਡੇ ਰਿਹਾ ਹੋ ਕੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜਾਂ ਬਾਹਰ ਜਿਹੜੀ ਪਰਿਕਰਮਾ ਨੇ ਉਹਨਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਉਹਨਾਂ ਦੇ ਨਾਲ ਹੋਰ ਵੀ ਖਾੜਕੂ ਸਿੰਘ ਹੁੰਦੇ ਨੇ ਤੇ।
ਉੱਨੀ ਸੌ ਅਠਾਸੀ ਨੂੰ ਨੌ ਮਈ ਨੂੰ ਸਰਕਾਰ ਬਲੈਕ ਥੰਡਰ ਆਪਰੇਸ਼ਨ ਦੇ ਨਾਂ ਦੇ ਉੱਤੇ ਫੇਰ ਸ੍ਰੀ ਦਰਬਾਰ ਸਾਹਿਬ ਜੀ ਦੇ ਉੱਤੇ ਹਮਲਾ ਕਰਦੀ ਆ। ਇਹ ਜਸਵੀਰ ਸਿੰਘ ਰੋਡੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਖਾੜਕੂ ਸਿੰਘ ਸੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਹਮਲਾ ਕੀਤਾ ਜਾਂਦਾ। ਪਰ ਇਤਿਹਾਸ ਦੇ ਵਿੱਚੋਂ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਇਹ ਵੀ ਮਿਲਦਾ ਕਿ ਜਸਵੀਰ ਸਿੰਘ ਰੋਡੇ ਨੂੰ ਸਰਕਾਰ ਨੇ ਸਿਆਸਤ ਦੇ ਨਾਲ ਛੱਡਿਆ ਹੁੰਦਾ। ਸਰਕਾਰ ਦੇ ਨਾਲ ਜਸਵੀਰ ਸਿੰਘ ਰੋਡੇ ਹੱਥ ਮਿਲਾ ਕੇ ਕਹਿੰਦੇ ਬਾਹਰ ਆਉਂਦਾ, ਕਿਉਂਕਿ ਜਿਹੜੇ ਹੋਰ ਖਾੜਕੂ ਸੀ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਉਹਨਾਂ ਨੂੰ ਮਾਰਨਾ, ਉਹਨਾਂ ਨੂੰ ਗ੍ਰਿਫਤਾਰ ਕਰਨਾ ਸਰਕਾਰ ਲਈ ਬਹੁਤ ਵੱਡਾ ਕੰਮ ਸੀ। ਉਹਨਾਂ ਨੇ ਕਹਿੰਦੇ ਇਸ ਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਜਸਵੀਰ ਸਿੰਘ ਰੋਡੇ ਨੇ ਰਾਬਤਾ ਬਣਾਇਆ ਖਾੜਕੂਆਂ ਦੇ ਨਾਲ ਤੇ ਖਾੜਕੂ ਜਦੋਂ ਉੱਥੇ ਇਕੱਠੇ ਤਾਂ ਉੱਥੇ ਹਮਲਾ ਹੁੰਦਾ ਹੈ। ਤੇ ਪਰ ਜਸਵੀਰ ਸਿੰਘ ਰੋਡੇ ਉਸ ਸਮੇਂ ਦਰਬਾਰ ਸਾਹਿਬ ਨਹੀਂ ਹੁੰਦਾ, ਲੁਧਿਆਣੇ ਆ ਕੇ ਪ੍ਰੈਸ ਕਾਨਫਰੰਸ ਕਰਦਾ। ਤੇ ਬਾਅਦ ਦੇ ਵਿੱਚ ਜਦੋਂ ਨੌ ਨੂੰ ਮਈ ਨੂੰ ਹਮਲਾ ਹੋ ਜਾਂਦਾ, ਦਸ ਨੂੰ ਉੱਥੇ ਪਹੁੰਚ ਕੇ ਗ੍ਰਿਫਤਾਰੀ ਦਿੰਦੇ ਨੇ, ਫਿਰ ਬਾਰਾਂ ਤਰੀਕ ਨੂੰ ਫੇਰ ਹਮਲਾ ਹੁੰਦਾ ਰਹਿੰਦਾ, ਗੋਲੀਬਾਰੀ। ਆਰਪੀ ਦੇ ਨਾਲ ਨਾਲ ਸਰਬਦੀਪ ਸਿੰਘ ਵਿਰਕ ਡੀਆਈਜੀ ਹੁੰਦਾ, ਉਹ ਇਹਦੇ ਉੱਤੇ ਹਮਲਾ ਕਰਦਾ, ਸ੍ਰੀ ਦਰਬਾਰ ਸਾਹਿਬ ਜੀ ਦੇ ਉੱਤੇ, ਪਾਣੀ ਵਾਲੀ ਟੈਂਕੀ ਤੇ ਕਬਜ਼ਾ ਹੋ ਜਾਂਦਾ। ਤੇ ਫਿਰ ਅਗਲੇ ਦਿਨ ਜਸਵੀਰ ਸਿੰਘ ਰੋਡੇ ਤੇ ਉਹਨਾਂ ਦੇ ਨਾਲ ਪੂਰਨ ਸਿੰਘ, ਹੋਰ ਕਿੰਨੇ ਖਾੜਕੂ ਹੁੰਦੇ ਨੇ ਜਿਹੜੇ ਜਸਵੰਤ ਸਿੰਘ, ਕਸ਼ਮੀਰਾ ਸਿੰਘ, ਸਤਵਿੰਦਰ ਸਿੰਘ, ਉਹ ਇਹਨਾਂ ਦੇ ਨਾਲ ਗ੍ਰਿਫਤਾਰੀ ਦੇਣ ਦਾ ਇੱਕ ਡਰਾਮਾ ਕਹਿੰਦੇ ਕਰਦੇ ਨੇ। ਇਹ ਸਾਨੂੰ ਸਿੱਖ ਇਤਿਹਾਸ ਦੇ ਵਿੱਚੋਂ ਮਿਲਦਾ ਹੈ। ਤੇ ਇਹ ਅੱਜ ਦਾ ਸਾਡਾ ਨੌ ਮਈ ਦਾ ਸਿੱਖ ਇਤਿਹਾਸ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।